ਸਰ ਸਰ ਅੱਜ ਜਿਹੜੀ ਸ਼ੋਭਾ ਸਪੋਰਟਸ ਅਕੈਡਮੀ ਦੀ ਓਪਨਿੰਗ ਓਪਨਿੰਗ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਅਹ, ਸ਼੍ਰੀ ਜੀਐਲ ਬੱਗਾ ਜੀ, ਡਿਪਟੀ ਸੁ- ਡਿਪਟੀ ਕਮਾਂਡੈਂਟ ਜਿਹੜੇ ਰਿਟਾਇਰ ਹੋਏ ਨੇ ਸੀਆਰਪੀਐਫ ਚੋਂ, ਉਹਨਾਂ ਨੇ ਜਿਹੜੀ ਹੈਗੀ ਸਪੋਰਟਸ ਅਕੈਡਮੀ, ਜਿਹੜੀ ਬੱਚਿਆਂ ਨੂੰ ਜਿਹੜੇ ਇਵੈਂਟਸ ਨੇ ਹੈਗੇ ਨੇ, ਜਿਮਨਾਸਟਿਕ, ਜੂਡੋ ਜੂਡੋ ਕਰਾਟੇ ਵਗੈਰਾ ਇਹਨਾਂ ਦੇ ਜਿਹੜੇ ਇਵੈਂਟਸ ਨੇ, ਔਰ ਉਹ ਬੱਚਿਆਂ ਨੂੰ ਜਿਹੜੀ ਸਪੋਰਟਸ ਅਕੈਡਮੀ ਹੈ ਜਿਹੜੀ ਹੈਗੀ ਹੈ, ਛੋਟੇ ਛੋਟੇ ਬੱਚਿਆਂ ਨੂੰ ਸਾਰਿਆਂ ਨੂੰ ਇੱਥੇ ਇਵੈਂਟ ਸਿਖਾ ਰਹੇ ਨੇ।
ਮੈਂ ਰਿਕੁਐਸਟ ਕਰਾਂਗਾ ਪ੍ਰਿਤਪਾਲ ਸਿੰਘ ਬੈਂਸ ਨੂੰ, ਉਹ ਜਿੱਥੇ ਵੀ ਹੋਣ ਸਟੇਜ ਤੇ ਆਉਣ।
ਔਰ ਬੜੀ ਅੱਛੀ ਗੱਲ ਹੈ ਇਹ ਜਿਹੜੀ ਹੈਗੀ ਆ, ਇਹ ਸਪੋਰਟਸ ਐਕਟੀਵਿਟੀ ਬਾਰੇ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਨੇ ਵੀ ਆਪਣੀ ਇਹ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਦੇ ਪਾਸੇ ਗ੍ਰਸਤ ਹੁੰਦੀ ਜਾ ਰਹੀ ਹੈ, ਔਰ ਉਹਨਾਂ ਦੇ ਪੇਰੈਂਟਸ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਇਹ ਗੱਲ ਸਪੋਰਟਸ ਬਾਰੇ ਜਾਣੂ ਕਰਾਇਆ ਗਿਆ ਜਾਂ ਉਹਨਾਂ ਨੂੰ ਦੱਸਣਾ ਵੀ ਇਸ ਪਾਸੇ ਬੱਚਿਆਂ ਨੂੰ ਤੁਸੀਂ ਪਾਓ, ਬੱਚਿਆਂ ਦੀ ਐਕਟੀਵਿਟੀ ਹੋਵੇ ਤੇ ਬੱਚਿਆਂ ਦਾ ਜਿਹੜਾ ਫਰਦਰ ਫਿਊਚਰ ਬਣ ਸਕੇ।
ਇਹ ਪ੍ਰਿਤਪਾਲ ਸਿੰਘ ਜੀ ਸੀਨੀਅਰ ਸਟੈਟਿਸਟਿਕਸ ਅਫਸਰ ਨੇ ਸਾਡੇ। ਇਹ ਸਾਡੇ ਪ੍ਰਿਤਪਾਲ ਸਿੰਘ ਜੀ ਬੈਂਸ ਸੀਨੀਅਰ ਸਟੈਟਿਸਟਿਕਸ ਅਫਸਰ ਨੇ, ਇਹ ਵਿਸ਼ੇਸ਼ ਤੌਰ ਤੇ ਆਏ ਨੇ, ਇਹਨਾਂ ਦਾ ਧੰਨਵਾਦ।
ਸਰ, ਛੋਟੇ ਛੋਟੇ ਬੱਚਿਆਂ ਨੇ ਅੱਜ ਬਹੁਤ ਸਾਰੇ ਇਵੈਂਟ ਕੀਤੇ ਨੇ, ਕਿਸ ਤਰ੍ਹਾਂ ਦੇ ਤੁਹਾਨੂੰ ਇਵੈਂਟ ਲੱਗੇ ਬੱਚਿਆਂ ਦੇ?
ਬਿਲਕੁਲ, ਬਹੁਤ ਵਧੀਆ ਲੱਗਿਆ ਵੀ ਛੋਟੇ ਛੋਟੇ ਬੱਚਿਆਂ ਨੇ ਇੱਥੇ ਬੜੀ ਇੰਟਰਸਟ ਨਾਲ ਹਰੇਕ ਇਵੈਂਟ ਨੂੰ ਇੰਜੋਏ ਕੀਤਾ, ਚਾਹੇ ਜੂਡੋ ਕਰਾਟੇ ਸੀ, ਚਾਹੇ ਜਿਮਨਾਸਟਿਕ ਸੀ ਜਾਂ ਚਾਹੇ ਰੱਸਾਕਸ਼ੀ ਸੀ ਜਾਂ ਸਾਰੀਆਂ ਅਲੱਗ-ਅਲੱਗ ਇਵੈਂਟਸ, ਬੜੇ ਉਹਨਾਂ ਨੇ ਬੜੇ ਜਨੂੰਨ ਨਾਲ ਕੰਮ ਕੀਤਾ।
ਤੋਂ ਬਾਅਦ ਮੈਂ ਰਜੀਵ ਸ਼ਰਮਾ ਜੀ, ਪੰਚਾਇਤ ਸੈਕਟਰੀ ਜੀ ਆਏ ਨੇ ਸਾਡੇ ਵਿੱਚ, ਉਹਨਾਂ ਨੂੰ ਵੀ ਚਾਹਾਂਗਾ ਕਿ ਉਹ ਵੀ ਸਟੇਜ ਤੇ ਆਉਣ।
ਸੋ ਉੱਥੋਂ ਲੱਗ ਰਿਹਾ ਸੀ ਬੱਚਿਆਂ ਦਾ ਜਿਹੜਾ ਇੰਟਰਸਟ ਹੈ, ਬੱਚਿਆਂ ਦੀ ਕਿੰਨੀ ਮੋਟੀਵੇਸ਼ਨ ਹੈ। ਸੋ ਜਿਹੜੇ ਸੀ ਜੇਐਲ ਬੱਗਾ, ਜਿਹੜੇ ਡਿਪਟੀ ਕਮਾਂਡੈਂਟ ਰਿਟਾਇਰ ਹੋਏ ਨੇ ਸੀਆਰਪੀਐਫ, ਉਹਨਾਂ ਦੀ ਕਿੰਨੀ ਇਸ ਪੱਖੋਂ ਉਹਨਾਂ ਦੀ ਦੇਣ ਹੈ, ਜਾਂ ਸਾਡੇ ਇੱਕ ਛੋਟੇ ਭਰਾ ਸੋਹਣ ਲਾਲ ਜੀ, ਉਹਨਾਂ ਦੇ ਅਹ, ਛੋਟੇ ਬ੍ਰਦਰ ਨੇ, ਐਸਪੀ ਹੈੱਡਕੁਆਟਰ ਨੇ, ਇਹ ਕਹਿੰਦੇ ਨੇ ਇਹ ਆਪ ਸਪੋਰਟਸਮੈਨ ਰਹੇ ਨੇ ਔਰ ਇਹਨਾਂ ਨੇ ਵੀ ਬੜਾ ਯੋਗਦਾਨ ਪਾਇਆ ਇਹਨਾਂ ਤੋਂ, ਔਰ ਬਹੁਤ ਅੱਛਾ ਉਪਰਾਲਾ ਹੈ।
ਹਾਂਜੀ ਵਿਜੇ ਜੀ ਆ ਜਾਓ, ਵਿਜੇ ਜੀ ਤੁਸੀਂ ਵੀ। ਇਹ ਸਾਡੇ ਰਜੀਵ ਸ਼ਰਮਾ ਜੀ, ਇਹ ਸੈਕਟਰੀ ਪੰਚਾਇਤ। ਹੁਣ ਮੈਂ ਚਾਹਾਂਗਾ ਵਿਜੇ ਭਾਜੀ ਸਾਡੇ ਇਹ ਆਉਣ ਤੇ ਵਿਜੇ ਜਿਹੜੇ ਨਾ,
ਔਰ ਇਹੋ ਜਿਹੇ ਜਿਹੜੇ ਸਪੋਰਟਸ ਅਕੈਡਮੀ ਜੇ ਹੋਰ ਵੀ ਚੱਲਣਗੀਆਂ ਤੇ ਜੇ ਹੋਰ ਪਾਸੇ ਵੀ ਲੋਕਾਂ ਦਾ ਧਿਆਨ ਹੋਊਗਾ ਤਾਂ ਜਿਹੜੀ ਨਵੀਂ ਯੂਥ ਹੈ, ਨਵੇਂ ਬੱਚੇ ਨੇ, ਉਹ ਵਧੀਆ ਸੇਧ ਲੈਣਗੇ ਔਰ ਆਪਣੀ ਜਿਹੜੀ ਲਾਈਫ ਹੈ, ਲਾਈਫ ਵਿੱਚ ਸਕਸੈਸ ਹੋਣਗੇ।
ਵਿਜੇ ਆਵੇ ਤੇ ਵਿਜੇ ਹੀ ਉਹਨਾਂ ਨੂੰ ਸਨਮਾਨਿਤ ਕਰੇ। ਇਹ ਸਾਡੇ ਇੰਟਰਨੈਸ਼ਨਲ ਰੈਸਲਰ ਨੇ ਜੀ, ਇਹਨਾਂ ਪੂਰੀਆਂ ਮੱਲਾਂ ਮਾਰੀਆਂ ਨੇ।
ਕਿਤੇ ਨਾ ਕਿਤੇ ਕਈ ਬੱਚੇ ਪੜ੍ਹਾਈ ਵਿੱਚ ਪਿੱਛੇ ਰਹਿ ਜਾਂਦੇ ਨੇ ਤੇ ਜਿਹੜੀ ਸਪੋਰਟਸ ਹੈਗੀ ਹੈ, ਕਈ ਬੱਚੇ ਉਹਦੇ ਵਿੱਚ ਅੱਗੇ ਨਿਕਲ ਜਾਂਦੇ ਨੇ, ਤੇ ਕੀ ਕਹਿਣਾ ਚਾਹੋਗੇ ਕਿ ਸਪੋਰਟਸ ਨਾਲ ਨਾਲ ਬੱਚਿਆਂ ਨੂੰ ਕਰਨੀ ਚਾਹੀਦੀ ਹੈ?
ਇਹਨਾਂ ਦਾ ਦੌਰ ਸੀ ਉਹੀ ਉਨਾਸੀ, ਅੱਸੀ, ਛਿਆਸੀ, ਬਿਆਸੀ।
ਬਿਲਕੁਲ ਠੀਕ, ਜਿਹੜੀ ਸਪੋਰਟਸ ਹੈ ਪੜ੍ਹਾ- ਦੋਨੋਂ ਦੋਨੋਂ ਹੀ ਜਿਹੜੇ ਤੁਹਾਡੇ ਟਾਸਕ ਨੇ ਜ਼ਰੂਰੀ ਨੇ, ਪੜ੍ਹਾਈ ਵੀ ਬਹੁਤ ਜ਼ਰੂਰੀ ਹੈ, ਨਾਲ ਉਹਦੇ ਨਾਲ ਸਪੋਰਟਸ ਵੀ ਹੈ।
ਇਹ ਵੀ ਪੂਰਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਆਏ ਨੇ।
ਉਹਦੇ ਪੈਰਲਲ ਜਿਹੜੀ ਹੈਗੀ ਸਪੋਰਟਸ ਵੀ, ਜੇ ਤੁਹਾਡੇ ਬੱਚੇ ਦਾ ਇੰਟਰਸਟ ਹੈ ਤਾਂ ਸਪੋਰਟਸ ਐਕਟੀਵਿਟੀ ਤੁਹਾਡੀ ਫਿਜ਼ੀਕਲ ਠੀਕ ਰਹਿਣ ਲਈ, ਤੰਦਰੁਸਤ ਰਹਿਣ ਲਈ, ਅਰੋਗ ਰਹਿਣ ਲਈ ਜਿਹੜੀ ਸਪੋਰਟਸ ਜ਼ਰੂਰੀ ਹੈ। ਔਰ ਤੁਹਾਨੂੰ ਮਾਨਸਿਕ ਤੌਰ ਤੇ ਤੁਹਾਨੂੰ ਜਿਹੜਾ ਹੈਗਾ ਇਹ ਅ, ਬੰਦਾ ਜਿਹੜਾ ਹੈਗਾ, ਅ, ਜਿਹੜਾ ਇਨਸਾਨ ਜਿਹੜਾ ਹੈਗਾ ਉਹ ਡਿਵੈਲਪ ਹੁੰਦਾ ਤਾਂ ਜਿਹੜੀ ਸੋਚ ਹੈ ਉਹਦੀ ਅੱਛੀ ਬਣਦੀ ਹੈ।
ਸਰ, ਨਸ਼ਾ ਨੂੰ ਜਿਹੜੇ ਨਸ਼ੇ ਤੋਂ ਭੱਜਣ ਲਈ ਜਾਂ ਨਸ਼ੇ ਨੂੰ ਖਤਮ ਕਰਨ ਲਈ ਸਪੋਰਟਸ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ, ਤੇ ਇੱਧਰ ਦੇ ਇਵੈਂਟਸ ਹੋਣੇ ਚਾਹੀਦੇ ਹੈ।
ਬਿਲ ਬਿਲਕੁਲ ਜੀ ਬਿਲਕੁਲ, ਜਿਹੜੀ ਸਪੋਰਟਸ ਹੀ ਇਹੋ ਜਿਹਾ ਉਪਰਾਲਾ ਹੈ ਜਿਹੜਾ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕਦਾ। ਸਪੋਰਟਸ ਜਿਹੜੀ ਇੱਕ ਭਗਤੀ ਹੈ, ਜਿਹੜਾ ਸਪੋਰਟਸਮੈਨ ਹੈ ਉਹ ਜਿਹੜਾ ਜਿਹੜਾ ਉਹਦਾ ਧਿਆਨ ਹੈ ਉਹਦਾ ਫਾਲਤੂ ਕੰਮਾਂ 'ਚੋਂ ਜਿਹੜਾ ਹੈਗਾ ਉਹ ਉਹਦੀ ਧਿਆਨ ਨਹੀਂ ਜਾਂਦਾ। ਜਦੋਂ ਉਹ ਆਪਣੇ ਕੰਮ ਵਿੱਚ ਸਪੋਰਟਸ ਐਕਟੀਵਿਟੀ 'ਚ ਬਿਜੀ ਹੋਊਗਾ ਤਾਂ ਇੱਕ ਫਿਜ਼ੀਕਲ ਤੌਰ ਤੇ ਤੰਦਰੁਸਤ ਹੋਊਗਾ, ਮਾਨਸਿਕ ਤੌਰ ਤੇ ਤੰਦ- ਤੰਦਰੁਸਤ ਹੋਊਗਾ ਤੇ ਪੜ੍ਹਾਈ ਵੀ ਉਹ ਆਟੋਮੈਟਿਕਲੀ ਵਧੀਆ ਕਰੇਗਾ। ਸੋ ਪਰਿਵਾਰ, ਹਰੇਕ ਪਰਿਵਾਰ ਨੂੰ ਮੈਂ ਅਪੀਲ ਕਰੂੰਗਾ, ਬੇਨਤੀ ਕਰੂੰਗਾ ਵੀ ਜਿਹੜੇ ਆਪਣੇ ਬੱਚਿਆਂ ਨੂੰ ਜਿਹੜੀ ਸਪੋਰਟਸ ਪ੍ਰਤੀ ਐਕਟੀਵਿਟੀ ਹੈ ਉਹਨਾਂ ਨੂੰ ਜ਼ਰੂਰ ਪਾਉਣ, ਉਹਨਾਂ ਨੂੰ ਜ਼ਰੂਰ ਸਿੱਖਿਆ ਦੇਣ ਔਰ ਪੜ੍ਹਾਈ ਦੇ ਨਾਲ ਨਾਲ ਇਹ ਵੀ ਨਾਲ ਜ਼ਰੂਰੀ ਹੈ।
ਸਿੱਧਾ ਬੈਠਾ, ਬਸ ਸਿੱਧਾ ਬਹਿਣਾ ਮੈਂ।
ਠੀਕ ਹੈ।
ਓਕੇ।
ਸਰ, ਅੱਜ ਸ਼ੋਭਾ ਸਪੋਰਟਸ ਅਕੈਡਮੀ ਦੀ ਬਾਬੋਵਾਲ ਵਿਖੇ ਓਪਨਿੰਗ ਹੋਈ ਹੈ, ਕੀ ਕਹਿਣਾ ਚਾਹੋਗੇ?
ਅੱਜ ਦੀ ਓਪਨਿੰਗ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਰਦਾਰ ਬਲਵਿੰਦਰ ਸਿੰਘ ਜੀ, ਜੋ ਐਸਪੀ ਡੀ ਨੇ ਗੁਰਦਾਸਪੁਰ, ਉਹਨਾਂ ਦਾ ਧੰਨਵਾਦ ਕਰਨਾ। ਇਸ ਤੋਂ ਇਲਾਵਾ ਜਿੰਨੇ ਵੀ ਇੱਥੇ ਪੇਰੈਂਟਸ ਆਏ ਆ ਔਰ ਜਿਹੜੇ ਗੈਸਟ ਮਹਿਮਾਨ ਆਏ ਆ, ਜਿਹਨਾਂ ਨੂੰ ਮੈਂ ਬੁਲਾਇਆ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਅੱਜ ਓਪਨਿੰਗ ਵਿੱਚ ਆ ਕੇ ਹਿੱਸਾ ਲਿਆ ਔਰ ਸਾਡੀ ਖੁਸ਼ੀ ਨੂੰ ਦੁੱਗਣਾ ਕੀਤਾ।
ਸਰ, ਅ, ਸ਼ੋਭਾ ਸਪੋਰਟਸ ਅਕੈਡਮੀ ਇਹ ਨਾਂ ਕਿਉਂ ਮਨ ਚ ਆਇਆ ਕਿ ਸ਼ੋਭਾ ਨਾਮ ਅ, ਸ਼ੋਭਾ ਸਪੋਰਟਸ ਅਕੈਡਮੀ ਨਾਮ ਤੇ ਜਿਹੜੀ ਉਹ ਅਕੈਡਮੀ ਖੋਲ੍ਹੀ ਜਾਏ?
ਇਹ ਐਕਚੁਅਲੀ ਜੋ ਸ਼ੋਭਾ ਹੈ, ਇਹ ਮੇਰੀ ਮਿਸਿਸ ਦਾ ਨਾਮ ਹੈ। ਅ, ਅਚਾਨਕ ਲਗਭਗ ਦੋ ਸਾਲ ਪਹਿਲੇ ਉਹਨਾਂ ਦੀ ਬ੍ਰੇਨ ਹੈਮਰੇਜ ਨਾਲ ਅ, ਮ੍ਰਿਤੂ ਹੋ ਗਈ ਸੀ ਤੇ ਉਸ ਮਨ ਚ ਵਿਚਾਰ ਆਇਆ, ਸਪੋਰਟਸ ਅਕੈਡਮੀ ਬਣਾਉਣ ਦਾ ਵਿਚਾਰ ਪਹਿਲੇ ਵਿੱਚ ਪਹਿਲੇ ਸੀ, ਪਰ ਸੋਭਾ ਸਪੋਰਟਸ ਅਕੈਡਮੀ ਬਣਾਉਣ ਦਾ ਵਿਚਾਰ ਉਹ ਆਇਆ ਕਿ ਇਨਸਾਨ ਦੁਨੀਆ ਤੋਂ ਚਲਾ ਗਿਆ, ਉਹਨਾਂ ਦਾ ਸਪੋਰਟਸ ਪ੍ਰਤੀ ਬੜਾ ਪਿਆਰ ਸੀ ਔਰ ਉਹ ਨਾਲ ਹੋ ਕੇ ਸਾਰੀ ਐਕਟੀਵਿਟੀ ਚ ਸ- ਨਾਲ ਹਿੱਸਾ ਲੈਂਦੇ ਰਹੇ ਆ ਤੇ ਮਨ ਵਿੱਚ ਆਇਆ ਕਿ ਇਨਸਾਨ ਚਲਾ ਗਿਆ ਤੇ ਉਹਨਾਂ ਦੀ ਜਿਹੜਾ ਨਾਮ ਉਹਨਾਂ ਨੂੰ ਜਿੰਦਾ ਰੱਖਿਆ ਜਾਏ ਤੇ ਉਹਨਾਂ ਦੀ ਯਾਦ ਵਿੱਚ ਹੀ ਉਹਨਾਂ ਨੂੰ ਸਮਰਪਿਤ ਹੈ ਸੋਭਾ ਸਪੋਰਟਸ ਅਕੈਡਮੀ ਤੇ ਆਪਣੀ ਮਿਸਿਸ ਦੇ ਨਾਂ ਤੇ ਹੀ ਮੈਂ ਇੱਕ ਇਹਦਾ ਅਕੈਡਮੀ ਦਾ ਨਾਮ ਰੱਖਿਆ।
ਸਰ ਤੁ-
ਛੋਟੇ ਛੋਟੇ ਬੱਚਿਆਂ ਨੇ ਬੜੇ ਕਰਤੱਵ ਦਿਖਾਏ ਨੇ, ਕਿੰਨੇ ਦਿਨ ਟ੍ਰੇਨਿੰਗ ਸੀ?
ਇਹ ਟੋਟਲ ਜੀ ਸਾਡੇ ਇਹ ਬੱਚਿਆਂ ਦੀ ਇੱਕ ਮਹੀਨੇ ਦੀ ਟ੍ਰੇਨਿੰਗ, ਟੋਟਲ ਇੱਕ ਮਹੀਨੇ ਦੀ ਟ੍ਰੇਨਿੰਗ ਹੈ, ਜਿਹਦੇ ਵਿੱਚ ਬੱਚਿਆਂ ਨੇ ਜੋ ਅੱਜ ਜਿਮਨਾਸਟਿਕ, ਕਰਾਟੇ ਔਰ ਸੈਲਫ ਡਿਫੈਂਸ ਦੇ ਜੋ ਅੱਜ ਡੈਮੋਨਸਟ੍ਰੇਸ਼ਨ ਦਿੱਤਾ ਤੇ ਟੋਟਲ ਇੱਕ ਮਹੀਨੇ ਦੀ ਪ੍ਰੈਕਟਿਸ ਹੈ।
ਕਿੰਨੇ ਸਾਲ ਦੀ ਉਮਰ ਤੱਕ ਬੱਚੇ ਜਿਹੜੇ ਆ ਅਕੈਡਮੀ ਜੁਆਇਨ ਕਰ ਸਕਦੇ ਨੇ?
ਅਸੀਂ ਜੀ ਚਾਰ ਸਾਲ ਤੋਂ ਬੱਚੇ ਲੈ ਰਹੇ ਹਾਂ। ਸਪੈਸ਼ਲੀ ਜੋ ਚਾਰ ਸਾਲ ਤੋਂ ਦਸ ਸਾਲ ਦੇ ਬੱਚੇ ਆ, ਉਹਨਾਂ ਨੂੰ ਆਪਾਂ ਜਿਮਨਾਸਟਿਕ ਵਿੱਚ ਲੈ ਰਹੇ ਹਾਂ ਤੇ ਉਸ ਤੋਂ ਉੱਪਰ ਬੱਚੇ ਆ, ਉਹਨਾਂ ਨੂੰ ਆਪਾਂ ਕਰਾਟੇ 'ਚ ਲੈ ਰਹੇ ਹਾਂ।
ਸਰ, ਬਹੁਤ ਵੱਡੀ ਤੁਹਾਡੇ ਪਰਿਵਾਰ ਵਾਸਤੇ ਵੱਡੀ ਗੱਲ ਹੈਗੀ ਹੈ ਕਿ ਤਿੰਨੇ ਭਰਾ ਜਿਹੜੇ ਆ ਸ- ਅ, ਤੁਹਾਡੇ ਚੰਗੇ ਰੈਂਕ 'ਚ ਹੈਗੇ ਆ, ਕੋਈ ਕਮਾਂਡਰ ਐਸਪੀ ਸਾਹਿਬ ਹੈ ਤੇ ਸਾਰੇ ਸਪੋਰਟਸ ਨਾਲ ਜੁੜੇ ਆ। ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ ਜੀ। ਸਾਡੀ ਪੂਰੀ ਫੈਮਿਲੀ ਸਪੋਰਟਸ ਪਰਸਨ ਹੈ। ਨਾ ਕੇਵਲ ਅਸੀਂ ਬ੍ਰਦਰ ਸਪੋਰਟਸ ਹੈ, ਇਹ ਸਾਡੇ ਭਤੀਜੇ ਭਤੀਜੀਆਂ ਹੈ, ਉਹ ਵੀ ਸਪੋਰਟਸ ਵਿੱਚ ਹੈ। ਸਾਡਾ ਇੱਕ ਭਤੀਜਾ ਵੀ ਇਸ ਸਮੇਂ ਐਨਐਸ ਕੋਚ ਹੈ, ਕੁਆਲੀਫਾਈਡ ਕੋਚ ਆ। ਇੱਕ ਭਤੀਜਾ ਸਾਡਾ ਪੰਜਾਬ ਪੁਲਿਸ ਏਐਸਆਈ ਆ, ਉਹ ਵੀ ਸਪੋਰਟਸ ਵਿੱਚ ਨੇ। ਸਾਡੀ ਭਤੀਜੀ ਪੰਜਾਬ ਪੁਲਿਸ ਵਿੱਚ ਆ ਤੇ ਮੇਰੇ ਬੇਟਿਆਂ ਦੋਨਾਂ ਨੇ ਨੈਸ਼ਨਲ ਲੈਵਲ ਤੱਕ ਖੇਲਿਆ, ਮਾਸਟਰ ਡਿਗਰੀ ਕੀਤੀ ਹੈ ਸਪੋਰਟਸ ਵਿੱਚ ਤੇ ਆਪਾਂ ਪੂਰਾ ਪਰਿਵਾਰ ਹੀ ਸਪੋਰਟਸ ਲਵਰ ਔਰ ਸਪੋਰਟਸ ਨਾਲ ਜੁੜੇ ਹੋਏ।
ਤੁਹਾਡੀ ਸਪੋਰਟਸ ਅਕੈਡਮੀ 'ਚ ਕਿਹੜੇ ਕਿਹੜੇ ਸਰ ਜਿਹੜੀ ਗੇਮਸ ਹੈਗੀਆਂ ਜਾਂ ਕਿਹੜੀ ਕਿਹੜੀ ਇਵੈਂਟਸ ਹੈਗੀਆਂ?
ਅਸੀਂ ਆਪਣੀ ਸਪੋਰਟਸ ਅਕੈਡਮੀ 'ਚ ਜੋ ਗੇਮ ਦੇ ਤੌਰ ਤੇ ਬੱਚਿਆਂ ਨੂੰ ਕਰਾ ਰਹੇ ਹਾਂ, ਉਹ ਕਰਾ ਰਹੇ ਹਾਂ ਜਿਮਨਾਸਟਿਕ ਔਰ ਕਰਾਟੇ। ਇਸ ਤੋਂ ਇਲਾਵਾ ਅਸੀਂ ਸੈਲਫ ਡਿਫੈਂਸ ਕਰਾ ਰਹੇ ਹਾਂ, ਜੋ ਕਿਸੇ ਵੀ ਉਮਰ ਦੇ ਬੱਚੇ ਬੱਚੇ ਸਿੱਖ ਸਕਦੇ ਆ। ਉਹ ਆਪਾਂ ਇੱਕ ਕੈਪਸੂਲ ਕੋਰਸ, ਦੋ ਮਹੀਨੇ ਦਾ ਕੋਰਸ ਕਰਾਉਂਦੇ ਹਾਂ ਔਰ ਉਹਦੇ ਬਾਅਦ ਜਿਹੜੇ ਬੱਚੇ ਆ, ਉਹਨਾਂ ਨੂੰ ਆਪਾਂ ਸੈਲਫ ਡਿਫੈਂਸ ਦੀ ਆਤਮ ਰੱਖਿਆ ਦੀ ਟ੍ਰੇਨਿੰਗ ਦਿੰਦੇ ਹਾਂ, ਉਹ ਨਾਲ ਉਹਨੂੰ ਸਰਟੀਫਿਕੇਟ ਪ੍ਰੋਵਾਈਡ ਕਰਨੇ ਆ। ਇਸ ਤੋਂ ਇਲਾਵਾ ਜਿਹੜੇ ਬੱਚੇ ਭਰਤੀ ਵਾਸਤੇ ਜਾਂਦੇ ਆ, ਚਾਹੇ ਉਹ ਪੈਰਾਮਿਲਟਰੀ ਹੋਏ, ਪੰਜਾਬ ਪੁਲਿਸ ਵਿੱਚ ਔਰ ਅਦਰ ਫੋਰਸ ਵਿੱਚ, ਤੇ ਉਹਨਾਂ ਦੀ ਵੀ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਕਰਾਉਂਦੇ ਆ ਤਾਂ ਜੋ ਭਰਤੀ ਹੋਣ ਵਾਸਤੇ ਜਿਹੜੀ ਦੌੜ ਹੈ, ਲੌਂਗ ਜੰਪ, ਹਾਈ ਜੰਪ ਹੈ, ਉਹਦੀ ਤਿਆਰੀ ਕਰਕੇ ਸਾਡੀ ਅਕੈਡਮੀ ਵਿੱਚ ਜਾਣ, ਉਹਦੀ ਵੀ ਟ੍ਰੇਨਿੰਗ ਆਪਾਂ ਦਿੰਦੇ ਹਾਂ।
ਸਰ, ਪਿਛਲੇ ਟਾਈਮ ਤੇ ਕੋਲਕਾਤਾ ਵਿੱਚ ਇੱਕ ਡਾਕਟਰ ਨਾਲ ਕਾਂਡ ਹੋ ਗਿਆ ਲੇਡੀਜ਼ ਨਾਲ, ਤੇ ਅਗਰ ਸਪੋਰਟਸ ਕਿਤੇ ਨਾ ਕਿਤੇ ਹੁੰਦੀ ਤੇ ਕਿਤੇ ਨਾ ਕਿਤੇ ਬਹੁਤ ਵਧੀਆ ਰਹਿਣਾ ਹੈ, ਤੇ ਕੀ ਕਹਿੰਦੇ ਜੇ ਜੁੜਨਾ ਚਾਹੀਦਾ ਹੈ?
ਇਹ ਜੀ ਜਿਹੜੀ ਕਲਕੱਤਾ ਵਾਲੀ ਘਟਨਾ ਹੋਈ ਹੈ, ਬੜੀ ਮੰਦਭਾਗੀ ਘਟਨਾ, ਸਾਰੇ ਦੇਸ਼ ਨੂੰ ਇਹਨੇ ਝੰਜੋੜ ਕੇ ਰੱਖਿਆ। ਤੇ ਮੈਨੂੰ ਅੱਜ ਵੀ ਲੱਗਦਾ ਕਿ ਉਹ ਡਾਕਟਰ ਨੇ ਨਾ ਪੜ੍ਹਾਈ ਦੇ ਨਾਲ ਨਾਲ, ਡਾਕਟਰੀ ਦੇ ਨਾਲ ਨਾਲ ਅਗਰ ਕੋਈ ਇੱਕ ਦੋ ਮਹੀਨਾ ਸੈਲਫ ਡਿਫੈਂਸ ਦੀ ਵੀ ਟ੍ਰੇਨਿੰਗ ਕੀਤੀ ਹੁੰਦੀ, ਉਹ ਜਿੱਦਾਂ ਕਿ ਸੁਣਨ ਵਿੱਚ ਆ ਰਿਹਾ ਕਿ ਉਹ ਇੱਕ ਹੀ ਆਦਮੀ ਸੀ, ਸਿੰਗਲ ਹੀ ਆਦਮੀ ਸੀ, ਉਹਨੇ ਮਤਲਬ ਇੰਨੀ ਬੁਰੀ ਤਰ੍ਹਾਂ ਨਾਲ ਉਹ- ਉਹਦੇ ਨਾਲ ਜੋ ਵਿਵਹਾਰ ਕੀਤਾ, ਤੇ ਮੈਨੂੰ ਲੱਗਦਾ ਕਿ ਉਹਦਾ ਬਚਾਅ ਹੋ ਸਕਦਾ ਸੀ। ਔਰ ਸਾਰਿਆਂ ਸੀ ਜਿਹੜੀਆਂ ਲੜਕੀਆਂ ਨੇ ਸਪੈਸ਼ਲੀ, ਖਾਸ ਕਰਕੇ ਲੜਕੀਆਂ, ਉਹਨਾਂ ਸਾਰਿਆਂ ਨੂੰ ਮੈਂ ਅਨੁਰੋਧ ਕਰਦਾ ਕਿ ਜ਼ਰੂਰੀ ਨਹੀਂ ਕਿ ਸਾਡੀ ਅਕੈਡਮੀ ਤੋਂ ਹੀ, ਉਹ ਕਿਤੇ ਵੀ ਅਕੈਡਮੀ ਤੋਂ ਕਿਸੇ ਵੀ ਸਿੱਖਣ, ਪਰ ਸੈਲਫ ਡਿਫੈਂਸ ਦੀ ਟ੍ਰੇਨਿੰਗ ਹੈ ਉਹ ਜ਼ਰੂਰ ਲੈਣ।
ਸਰ, ਤੁਹਾਨੂੰ ਬਹੁਤ ਸਾਰੇ ਲੋਕ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਆਪਣੀ ਇਸ ਅਕੈਡਮੀ ਦੁਆਰਾ?
ਬੱਚੇ, ਅਸੀਂ ਤੇ ਮੈਸੇਜ ਦੇਵਾਂਗੇ ਕਿ ਤੁਸੀਂ ਬੱਚੇ ਭੇਜੋ ਸਾਡੇ ਕੋਲ, ਉਹ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਹਾਂ, ਵੈਲ ਟ੍ਰੇਨਡ ਕਰਾਂਗੇ, ਸਿਸਟਮੈਟਿਕ ਤਰੀਕੇ ਨਾਲ ਟ੍ਰੇਨਿੰਗ ਦੇਵਾਂਗੇ ਔਰ ਟ੍ਰੇਨਿੰਗ ਨਾ ਕੇਵਲ ਸਪੋਰਟਸ ਦੀ ਟ੍ਰੇਨਿੰਗ ਦੇਵਾਂਗੇ, ਨਾਲ ਨਾਲ ਦੀ ਨਾਲ ਚੰਗੇ ਨਾਗਰਿਕ ਵੀ ਬਣਾਵਾਂਗੇ, ਤਾਂ ਜੋ ਕਿਉਂਕਿ ਸਵਸਥ ਨਾਗਰਿਕ ਨਾਗਰਿਕ ਚੰਗੇ ਨਾਗਰਿਕ ਨੂੰ ਦੇਸ਼ ਦੀ ਵੀ ਜ਼ਰੂਰਤ ਹੈ, ਦੇਸ਼ ਨੂੰ ਚਾਹੀਦੇ ਚੰਗੇ ਨਾਗਰਿਕ। ਅਸੀਂ ਸਪੋਰਟਸ ਦੇ ਨਾਲ ਨਾਲ ਚੰਗੇ ਨਾਗਰਿਕ ਵੀ ਬਣਾਵਾਂਗੇ।